ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਦੇਸ਼ ਦੁਨੀਆ ਤੇ ਮੈਂ ਹਾਂ ਤੀਰਥ ਸਿੰਘ ਸਨੇਰ। ਇਸ ਵਕਤ ਅਸੀਂ ਜੀਰਾ ਖੜੇ ਹਾਂ। ਜ਼ਿਲ੍ਹਾ ਪਰਿਸ਼ਦ ਸੰਮਤੀ ਚੋਣਾਂ ਦਾ ਐਲਾਨ ਹੋ ਗਿਆ। ਐਲਾਨ ਹੋਣ ਦੇ ਅ, ਹਜੇ ਟਾਈਮ ਹੋਇਆ ਸੀ ਤੇ ਉਧਰੋਂ ਸਾਬਕਾ ਵਿਧਾਇਕ ਕੁਲਬੀਰ ਜੀਰਾ ਨੇ ਅ, ਜਿਹੜੀ ਆ ਮੀਟਿੰਗ ਰੱਖੀ ਆ, ਜਿਹੜੀ ਮੀਟਿੰਗ ਆ ਰੈਲੀ ਦਾ ਰੂਪ ਧਾਰ ਗਈ ਆ। ਤਾਂ ਕੋਸ਼ਿਸ਼ ਕਰਾਂਗੇ, ਗੱਲਬਾਤ ਕਰਾਂਗੇ ਅ, ਸਾਬਕਾ ਵਿਧਾਇਕ ਕੁਲਬੀਰ ਜੀਰਾ ਦੇ ਨਾਲ ਗੱਲਬਾਤ ਕਰਨ ਦੀ।
ਗੱਲ ਤੇ ਇਹ ਹੈ ਕਿ ਸ਼ਹੀਦੀ ਦਿਹਾੜੇ ਜਿਹੜੇ ਆ ਉਹ ਦਸੰਬਰ ਦੇ ਵਿੱਚ ਆਪਾਂ ਸਾਰੇ ਨਤਮਸਤਕ ਹੋਣ ਲਈ ਜਾਂਦੇ ਆ ਗੁਰੂ ਘਰਾਂ ਦੇ ਵਿੱਚ, ਔਰ ਮੇਰੇ ਹਿਸਾਬ ਨਾਲ ਅੱਸੀ ਨੱਬੇ ਪਰਸੈਂਟ ਲੋਕ ਇਹੋ ਜਿਹੇ ਨੇ ਜਿਹੜੇ ਮੰਜਿਆਂ ਤੇ ਵੀ ਨਹੀਂ ਸੌਂਦੇ ਗੇ। ਔਰ ਇਹਨਾਂ ਦਿਨਾਂ ਦੇ ਵਿੱਚ ਜਿਹੜਾ ਇਲੈਕਸ਼ਨ ਕਰਾਉਣਾ ਉਹ ਠੀਕ ਨਹੀਂ ਸੀਗਾ, ਪਰ ਜੇ ਇਲੈਕਸ਼ਨ ਹੋਇਆ ਤਾਂ ਮੈਂ ਅੱਜ ਕਾਂਗਰਸ ਪਾਰਟੀ ਦੇ ਸਾਰੇ ਉਮੀਦਵਾਰਾਂ ਨੂੰ ਇਹ ਬੇਨਤੀ ਕੀਤੀ ਹੈ ਕਿ ਆਪਾਂ ਇਹ ਜਿਹੜਾ ਇਲੈਕਸ਼ਨ ਆ ਇਹਦੇ ਵਿੱਚ ਕੋਈ ਨਸ਼ਾ ਨਹੀਂ ਵੰਡਣਾਗਾ, ਕੋਈ ਨਸ਼ਾ ਕਿਸੇ ਨੇ ਵਰਤਣਾ ਨਹੀਂਗਾ, ਤਾਂ ਕਿ ਉਹਨਾਂ ਨੂੰ ਸੱਚੀ ਤੇ ਸੁੱਚੀ ਸ਼ਰਧਾਂਜਲੀ ਸ਼ਹੀਦਾਂ ਨੂੰ ਇਹ ਹੋਵੇ ਕਿ ਇਹ ਨਸ਼ਾ ਰਹਿਤ ਇਲੈਕਸ਼ਨ ਜਿਹੜੇ ਆ ਉਹ ਕਰਵਾਏ ਜਾਣ। ਔਰ ਇਸ ਕਰਕੇ ਅੱਜ ਜਿਹੜੇ ਅਸੀਂ ਬਲਾਕ ਸੰਮਤੀ ਜੀਰਾ ਤੇ ਮਖੂ ਦੇ ਔਰ ਚਾਰ ਜ਼ੋਨ ਸਾਡੇ ਜ਼ਿਲ੍ਹਾ ਪਰਿਸ਼ਦ ਦੇ ਨੇ, ਅੱਜ ਉਹਨਾਂ ਸੰਬੰਧੀ ਸਾਰੇ ਪੰਚ ਸਰਪੰਚ, ਅਹੁਦੇਦਾਰ, ਬਲਾਕ ਸੰਮਤੀ ਮੈਂਬਰ, ਜ਼ਿਲ੍ਹਾ ਪਰਿਸ਼ਦ ਮੈਂਬਰ ਔਰ ਵੱਖ-ਵੱਖ ਜਿਹੜੇ ਆ ਚੇਅਰਮੈਨ, ਨੰਬਰਦਾਰ ਸਾਹਿਬਾਨ ਸਾਰਿਆਂ ਦੀ ਅੱਜ ਮੀਟਿੰਗ ਬੁਲਾਈ ਹੈ। ਮੀਟਿੰਗ ਬੁਲਾ ਕੇ ਉਹਨਾਂ ਨੂੰ ਕਿਹਾ ਕਿ ਇੱਕ ਤਰੀਕ ਤੱਕ ਆਪੋ ਆਪਣੇ ਜਿਹੜੇ ਕਾਗਜ਼ ਆ ਉਹ ਕੰਪਲੀਟ ਕੀਤੇ ਜਾਣ ਔਰ ਦੋ, ਤਿੰਨ ਤੇ ਚਾਰ ਨੂੰ ਜਿਹੜੇ ਆ ਉਹ ਕਾਗਜ਼ ਦਾਖਲ ਕੀਤੇ ਜਾਣ।
ਸਰ, ਮੁੱਦੇ ਕੀ ਰਹਿਣਗੇ?
ਮੁੱਦੇ ਤਾਂ ਇਹ ਹੈ ਕਿ ਇਹਨਾਂ ਨੇ ਵਿਕਾਸ ਤਾਂ ਕੀਤਾ ਨਹੀਂ, ਇਕੱਲੇ ਬਾਈ ਇਲੈਕਸ਼ਨ ਹੀ ਕਰਾਏ ਨੇ ਔਰ ਲੋਕ ਵੀ ਬੜੀ ਚੰਗੀ ਤਰ੍ਹਾਂ ਜਾਣਦੇ ਨੇ, ਕਿਉਂਕਿ ਪਿੰਡਾਂ ਦੇ ਇਲੈਕਸ਼ਨ ਨੇ, ਪੰਚਾਇਤਾਂ ਦੇ ਇਲੈਕਸ਼ਨ ਹੋ ਗਏ। ਅੱਗੇ ਪਹਿਲਾਂ ਤਾਂ ਇਹਨਾਂ ਕੋਲ ਬਹਾਨਾ ਸੀਗਾ ਕਿ ਪੰਚਾਇਤਾਂ ਨਹੀਂ ਬਣੀਆਂ, ਹੁਣ ਤਾਂ ਪੰਚਾਇਤਾਂ ਵੀ ਬਣੀਆਂ ਨੇ, ਪਰ ਕਿਸੇ ਪਿੰਡ ਜਿਹੜੀ ਉਹ ਪੰਜ ਪੈਸੇ ਵੀ ਗ੍ਰਾਂਟ ਨਹੀਂ ਆਏਗੀ, ਪੰਜ ਲੱਖ ਤਾਂ ਦੂਰ ਦੀ ਗੱਲ ਆ। ਇਸ ਕਰਕੇ ਲੋਕਾਂ ਦਾ ਜਿਹੜਾ ਇਹਨਾਂ ਤੋਂ ਮੋਹ ਭੰਗ ਹੋ ਚੁੱਕਾ। ਔਰ ਅਸੀਂ ਜਿਹੜੀਆਂ ਕਿ ਦੋਵੇਂ ਬਲਾਕ ਸੰਮਤੀ ਜੀਰਾ ਤੇ ਬਲਾਕ ਸੰਮਤੀ ਮਖੂ ਜਿਹੜੇ ਆ, ਅਸੀਂ ਆਪਦੇ ਜਿਹੜੇ ਆ ਮੈਂਬਰ ਜਿਤਾਵਾਂਗੇ, ਚੇਅਰਮੈਨ ਆਪਦਾ ਬਣਾਵਾਂਗੇ ਔਰ ਜ਼ਿਲ੍ਹਾ ਪਰਿਸ਼ਦ ਦੇ ਵੀ ਜਿਹੜੇ ਚਾਰੇ ਉਮੀਦਵਾਰ ਜਿਹੜੇ ਆ ਉਹ ਆਪਦੇ ਜਿਤਾਵਾਂਗੇ।
ਕਿਸ ਤਰ੍ਹਾਂ ਦੀ ਸਾਰਾ ਮੀਟਿੰਗ ਹੈ?
ਮੀਟਿੰਗ ਜਿਹੜੀ ਆ, ਕਿਉਂਕਿ ਐਮਰਜੈਂਸੀ ਮੀਟਿੰਗ ਸੀ, ਮੈਂ ਇੱਕ ਲਾਈਵ ਹੀ ਹੋਇਆ ਸੀਗਾ ਔਰ ਅੱਜ ਤੁਸੀਂ ਵੇਖਿਆ ਕਿ ਮੀਟਿੰਗ ਰੈਲੀ ਦਾ ਰੂਪ ਧਾਰਨ ਕਰ ਗਈ ਔਰ ਜਿਹੜੇ ਨਹੀਂ ਹੈਗੇ ਉਹਨਾਂ ਤੱਕ ਮੈਸੇਜ ਤੁਸੀਂ ਪਹੁੰਚਾਉਣ ਦਾ ਕੰਮ ਕਰ ਦੇਣਾ।
ਅ, ਇੱਕ ਮੀਟਿੰਗ ਰੱਖੀ ਸੀ ਤੇ ਮੀਟਿੰਗ ਦਾ ਜਿਹੜਾ ਰੂਪ ਆ ਉਹ ਰੈਲੀ ਧਾਰ ਗਈ ਆ। ਤਾਂ ਰੈਲੀ ਦੇ ਅ, ਅ, ਧਾਰਨ ਤੋਂ ਬਾਅਦ ਜਿਹੜੇ ਵਰਕਰ ਆ ਬਾਹਰ ਆ ਰਹੇ ਆ, ਗੱਲਬਾਤ ਕਰਾਂਗੇ ਉਹਨਾਂ ਦੇ ਨਾਲ। ਅ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੀ ਨਾਮ?
Kulbir Singh, chairman market committee Zira, ex chairman.
ਅੱਛਾ, ਤੇ ਕੀ ਲੱਗਦਾ ਵੀ ਅੱਜ ਜਿਹੜੀ ਮੀਟਿੰਗ ਆ ਰੈਲੀ ਦਾ ਰੂਪ ਧਾਰ ਗਈ ਆ ਤੇ ਆਉਣ ਵਾਲੇ ਇਲੈਕਸ਼ਨਾਂ 'ਚ ਕਿੱਦਾਂ ਦਾ ਪਿਆਰ ਮਿਲੂਗਾ ਆ?
ਪਿਆਰ ਜਿਹੜਾ ਮੌਜੂਦਾ ਸਰਕਾਰ ਤੋਂ ਲੋਕ ਜਿਹੜੇ ਮੈਂ ਕਿ ਨਾਰਾਜ਼ ਨੇ ਤੇ ਸਾਨੂੰ ਰਿਸਪੌਂਸ ਜਿਹੜਾ ਬਹੁਤ ਵਧੀਆ ਮਿਲੂਗਾ। ਲੋਕ ਚਾਹੁੰਦੇ ਆ ਵੀ ਕਾਂਗਰਸ ਸਰਕਾਰ ਬਣਾਈ ਜਾਵੇ ਦੁਬਾਰਾ ਤੇ ਇਸ ਕਰਕੇ ਅਸੀਂ ਪੂਰੇ ਸਾਰੇ ਸਾਡੇ ਕੈਂਡੀਡੇਟ ਦੇ ਖੜੇ ਕਰਾਂਗੇ, ਸਾਫ਼ ਸੁਥਰੇ ਅਕਸ ਸਾਡੇ ਖੜੇ ਕਰਾਂਗੇ ਤੇ ਵਧੀਆ ਜਿੱਤ ਕੇ ਸ਼ਾਨੋ ਸ਼ੌਕਤ ਨਾਲ ਜਿੱਤ ਕੇ ਆਉਣਗੇ।
ਤੇ ਜ਼ਿਲ੍ਹਾ ਪ੍ਰਧਾਨ ਕੁਲਵੀਰ ਸਿੰਘ ਜੀਰਾ ਨੇ ਲੋਕਾਂ ਨੂੰ ਇਕੱਠੇ ਕਰਕੇ ਸਾਰਿਆਂ ਨੂੰ ਤਾਲਮੇਲ ਕਰਾਇਆ। ਜਿਹੜੇ ਜਿਹੜੇ ਹਲਕੇ 'ਚ ਪਿੰਡ ਪੈਂਦੇ, ਉਹਨਾਂ ਨੂੰ ਸਾਰਿਆਂ ਨੂੰ ਇਕੱਠੇ ਕਰਕੇ ਇੱਕ ਉਮੀਦਵਾਰ ਦੇ ਨਾਲ ਜੁੜ ਕੇ ਤੁਰਨ ਦੀ ਅਪੀਲ ਕੀਤੀ ਆ ਤੇ ਉਮੀਦਵਾਰ ਸਾਰੇ ਬਦਲਾਅ ਲਿਆਉਣ ਨੂੰ ਤਿਆਰ ਆ। ਸਰਕਾਰ ਤੋਂ ਪੂਰੀ ਤਰ੍ਹਾਂ ਅੱਕ ਚੁੱਕੇ ਆ, ਇਸ ਕਰਕੇ ਸਾਰੇ ਜਿੰਨੇ ਵੀ ਉਮੀਦਵਾਰ ਖੜਾਵਾਂਗੇ, ਪੂਰੀ ਸ਼ਾਨੋ ਸ਼ੌਕਤ ਨਾਲ ਜਿੱਤ ਪ੍ਰਾਪਤ ਕਰਨਗੇ।
ਕੀ ਲੱਗਦਾ, ਲੋਕਾਂ ਨੂੰ ਬਦਲਾਅ ਦੇ ਬੜਾ ਸ਼ੌਂਕ ਸੀ ਵੀ ਕਿੰਨਾ ਕੁ ਬਦਲਾਅ ਆ, ਕਿੰਨਾ ਕੁ ਬਦਲਾਅ ਆ ਤੇ ਕਿੰਨਾ ਕੁ ਰੂਪਰੇਖਾ ਪੰਜਾਬ ਦੀ ਬਦਲੀ ਹੈ ਸਰਕਾਰ ਨੇ?
ਦੇਖੋ ਜੀ, ਇਹ ਤੁਹਾਡੇ ਸਾਰਿਆਂ ਦੇ ਸੰਗਤ ਦੇ ਸਾਹਮਣੇ ਆ ਜੀ। ਅੱਜ ਲਗਭਗ ਮੇਰਾ ਖਿਆਲ ਚਾਰ ਸਾਲ ਦੇ ਕਰੀਬ ਸਰਕਾਰ ਬਣੀ ਨੂੰ ਹੋ ਗਏ ਆ ਤੇ ਪਿੰਡਾਂ ਦੇ ਵਿੱਚ ਵਿਕਾਸ ਤੁਸੀਂ ਆਪ ਹੀ ਜਾਣਦੇ ਹੋ, ਕੋਈ ਸਾਨੂੰ ਮੋਹਤਬਰ ਬੰਦਿਆਂ ਨੂੰ ਕਹਿਣ ਦੀ ਲੋੜ ਨਹੀਂ ਹੈਗੀ। ਇਹ ਤੁਸੀਂ ਜਿਹੜੇ ਮਰਜ਼ੀ ਆਮ ਬੰਦੇ ਨੂੰ ਪੁੱਛ ਕੇ ਵੇਖ ਲਓ ਤੇ ਪਿੰਡਾਂ ਦੇ ਵਿੱਚ ਮੇਰਾ ਖਿਆਲ ਵੀ ਅੱਜ ਤੱਕ ਕਿਸੇ ਵੀ ਕਿਸਮ ਦੀ ਕੋਈ ਵੀ ਦੁਬਾਰਾ ਡਿਵੈਲਪਮੈਂਟ ਨਹੀਂ ਹੋਈ। ਜਿਹੜੀ ਡਿਵੈਲਪਮੈਂਟ ਕਰਵਾਈ ਗਈ ਸਾਡੇ ਜੀਰਾ ਸਾਹਿਬ, ਸਰਦਾਰ ਕੁਲਬੀਰ ਸਿੰਘ ਜੀਰਾ ਜੀ ਨੇ, ਬਹੁਤ ਧੜੱਲੇਦਾਰ ਅਤੇ ਵਧੀਆ ਲੀਡਰ ਸਨ ਔਰ ਡਟ ਕੇ ਅਸੀਂ ਸਾਰੇ ਸਰਪੰਚਾਂ ਨੇ ਔਰ ਉਹਨਾਂ ਦੇ ਸਾਥ ਦੇ ਨਾਲ ਅਸੀਂ ਕੰਮ ਵੀ ਕਰਵਾਏ। ਔਰ ਜਿਹੜਾ ਹੁਣ ਦਾ ਹਾਲਾਤ ਨੇ, ਉਹ ਸਾਨੂੰ ਦੱਸਣ ਦੀ ਲੋੜ ਨਹੀਂ ਹੈਗੀ। ਤੁਹਾਡੇ ਸਾਹਮਣੇ ਸੜਕਾਂ, ਗਲੀਆਂ, ਨਾਲੀਆਂ ਔਰ ਹੋਰਨਾਂ ਗੱਲਾਂ ਬਾਤਾਂ ਦੀ ਡਿਵੈਲਪਮੈਂਟ ਜੋ ਵੀ ਹੈਗੀ ਆ, ਉਹ ਸਾਰੀ ਸੰਗਤ ਦੇ ਸਾਹਮਣੇ ਆ।
ਕੀ ਲੱਗਦਾ ਵਾ, ਸ਼ਹੀਦੀ ਦਿਹਾੜੇ ਚੱਲ ਰਹੇ ਹੋ ਸਰਦਾਰ ਜੀ, ਤੁਸੀਂ ਖੜੇ ਹੋ ਕਿ ਉਧਰ ਇਲੈਕਸ਼ਨ ਆ ਰਹੇ ਆ, ਸਰਕਾਰ ਦਾ ਇਲੈਕਸ਼ਨ ਇਸੇ ਟਾਈਮ ਕਰਾਉਣਾ ਸਹੀ ਲੱਗਦਾ ਕਿ ਅੱਗੇ ਪਿੱਛੇ ਕਰ ਸਕਦੀ ਸੀ, ਕੀ ਲੱਗਦਾ?
ਅਸੀਂ ਤਾਂ ਇਹ ਸਮਝਦੇ ਹਾਂ ਵੀ ਸਰਕਾਰ ਨੇ ਬਹੁਤ ਗਲਤ ਫੈਸਲਾ ਲਿਆ ਹੈ, ਜਿੱਥੇ ਅੱਗੇ ਇੰਨਾ ਚਿਰ ਡਿਲੇ ਹੋ ਗਿਆ ਸੀ। ਇਲੈਕਸ਼ਨ ਡਿਲੇ ਕਰਕੇ ਜਨਵਰੀ 'ਚ ਇਲੈਕਸ਼ਨ ਕਰਾਉਣੇ ਚਾਹੀਦੇ ਸੀ।